ਬੀਤੇ ਦਿਨੋਂ ਐਲੀਵੇਟ ਪੁਲ ਦਾ ਸਰਵੇ ਕਰਨ ਆਈ ਕੇਂਦਰੀ ਮੰਤਰੀ ਨਿਤਿਨ ਗਡਕਰੀ ਦੀ ਟੀਮ ਅੱਗੇ ਐਮਐਲਏ ਦੀ ਚੋਣ ਲੜ ਚੁੱਕੇ ਸਮਾਜ ਸੇਵੀ ਅਤੇ ਭਾਜਪਾ ਆਗੂ ਪਰਮ ਵਾਲੀਆ ਵੱਲੋਂ ਬੰਦ ਹਾਈਵੇ ਦੀ ਲਾਈਟਾਂ ਦਾ ਮੁੱਦਾ ਚੱਕਣ ਤੋਂ ਬਾਅਦ ਹਰਕਤ 'ਚ ਆਏ ਅਧਿਕਾਰੀ। ਲੁਧਿਆਣਾ ਅਤੇ ਅੰਬਾਲਾ ਤੋਂ ਆਏ ਵੱਖ-ਵੱਖ ਟੀਮਾਂ ਨੇ ਸ਼ਹਿਰ ਦਾ ਕੀਤਾ ਦੌਰਾ। ਲੁਧਿਆਣਾ ਤੋਂ Khanna ਜੀਟੀ ਰੋਡ।
ਕੀ ਕਾਰਨ ਨੇ ਜਿਹੜੀਆਂ ਬੰਦ ਸੀਗੀਆਂ?
ਇਹਦੇ 'ਚ ਕਈ ਕਾਰਨ ਨੇ ਜੀ, ਜਿਵੇਂ ਨੇ ਕਈ ਜਗ੍ਹਾ ਤੇ ਚੋਰਾਂ ਨੇ ਤਾਰਾਂ ਖਿੱਚੀਆਂ ਹੋਈਆਂ ਖੰਭਿਆਂ ਤੋਂ। ਕਈ ਜਗ੍ਹਾ ਤੇ ਕੋਈ ਤਾਰ ਕਰੈਕ ਹੋਈ ਹੋ ਗਈ ਹੋਣੀ ਆ।
ਅੱਛਾ,
ਹੁਣ ਮੈਂ ਹੁਣ ਸਾਰੀ ਚੈੱਕ ਕਰਨ ਲੱਗਾ ਜੀ, ਜੇ ਮੈਨੂੰ ਲੋੜ ਪਈ ਪਊਗੀ ਤੇ ਫਿਰ ਮੈਂ ਹਾਈਡਰਾ ਬੁਲਾ ਕੇ ਫਿਰ ਲਾਈਟਾਂ ਰਿਪੇਅਰ ਕਰਵਾਉਂਗਾ ਜੀ।
ਕਦੋਂ ਤੱਕ ਸਾਰੀਆਂ ਚਾਲੂ ਹੋ ਜਾਣਗੀਆਂ?
ਇਹ ਫਿਲਹਾਲ ਤਾਂ ਹੁਣ ਚੱਲ ਰਹੀ ਹੈ, ਹੁਣ ਚੈੱਕ ਕਰ ਲੈਣਾ ਮੈਂ, ਉਸ ਤੋਂ ਬਾਅਦ ਅੱਗੇ ਆਪਣੇ ਅਫਸਰ ਨੂੰ ਰਿਪੋਰਟ ਦੇ ਦੂੰਗਾ।
ਅੱਛਾ, ਕਿੰਨੇ ਕਿੰਨੇ ਕੁ ਦਿਨ ਲੱਗਣਗੇ ਤੁਹਾਡੇ?
ਹਫਤਾ ਤਾਂ ਲੱਗ ਹੀ ਸਕਦਾ।
ਜਿਹੜੇ ਅਥਾਰਟੀ ਦੇ ਅਫਸਰਾਂ ਦੀ, ਤੇ ਉਦੋਂ ਮਤਲਬ ਕਿ ਸਾਰਾ ਪੁਲ ਦੇ ਐਲੀਵੇਟਡ ਪੁਲ ਦੀ ਜਿਹੜੀ ਆਪਣੀ ਮੰਗ ਸੀ, ਉਹਦਾ ਸਰਵੇ ਤਾਂ ਹੋਇਆ ਹੀ ਸੀ।
ਹਫ਼ਤਾ?
ਇਸ ਦੇ ਨਾਲ ਅਸੀਂ ਲਾਈਟਾਂ ਦਾ ਜਿਹੜਾ ਇਸ਼ੂ ਸੀਗਾ ਟ੍ਰੈਫਿਕ ਪੁਲਿਸ ਵੱਲੋਂ ਤੇ ਜਿੰਨੇ ਲੋਕਲ ਪੁਲਿਸ ਤੇ ਹੋਰ ਜਿਹੜੇ ਸ਼ਹਿਰ ਵਾਸੀਆਂ ਵੱਲੋਂ ਇਸ਼ੂ ਸੀ ਕਿ ਇਹ ਲਾਈਟਾਂ ਬੰਦ ਰਹਿੰਦੀ ਹੈ ਕਾਫੀ ਟਾਈਮ ਤੋਂ, ਤੇ ਉਸ ਟਾਈਮ ਉਹਨਾਂ ਨੇ ਦੱਸਿਆ ਸੀ ਆ ਜਿਹੜਾ ਬੀਕਾਨੇਰ ਵਾਲਾ ਕੱਟ ਉਤਰਦਾ ਜੀ, ਇਹ ਲੁਧਿਆਣੇ ਦੀ ਏਰੀਆ ਦੇ ਅੰਡਰ ਆਉਂਦਾ ਜੀ, ਐਕਸੀਅਨ ਲੁਧਿਆਣਾ ਦੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਬੀਤੇ ਦਿਨੋਂ ਐਲੀਵੇਟ ਪੁਲ ਦਾ ਸਰਵੇ ਕਰਨ ਆਈ ਕੇਂਦਰੀ ਮੰਤਰੀ ਨਿਤਿਨ ਗਡਕਰੀ ਦੀ ਟੀਮ ਅੱਗੇ ਐਮਐਲਏ ਦੀ ਚੋਣ ਲੜ ਚੁੱਕੇ ਸਮਾਜ ਸੇਵੀ ਅਤੇ ਭਾਜਪਾ ਆਗੂ ਪਰਮ ਵਾਲੀਆ ਵੱਲੋਂ ਬੰਦ ਹਾਈਵੇ ਦੀ ਲਾਈਟਾਂ ਦਾ ਮੁੱਦਾ ਚੱਕਣ ਤੋਂ ਬਾਅਦ ਹਰਕਤ 'ਚ ਆਏ ਅਧਿਕਾਰੀ। ਲੁਧਿਆਣਾ ਅਤੇ ਅੰਬਾਲਾ ਤੋਂ ਆਏ ਵੱਖ-ਵੱਖ ਟੀਮਾਂ ਨੇ ਸ਼ਹਿਰ ਦਾ ਕੀਤਾ ਦੌਰਾ। ਲੁਧਿਆਣਾ ਤੋਂ Khanna ਜੀਟੀ ਰੋਡ ਬੀਕਾਨੇਰ ਕੱਟ ਤੱਕ ਲੁਧਿਆਣਾ ਦੀ ਟੀਮ ਨੇ ਹਾਈਵੇ ਉੱਪਰ ਲੱਗੇ ਪੈਨਲ ਕੀਤੇ ਚੈੱਕ ਅਤੇ ਚੋਰਾਂ ਵੱਲੋਂ ਤਾਰਾਂ ਪੱਟਣ ਦੇ ਲਾਏ ਦੋਸ਼। ਜਲਦ ਹੀ ਨਵੀਆਂ ਤਾਰਾਂ ਪਾ ਕੇ ਹਫ਼ਤੇ ਦੇ ਅੰਦਰ ਅੰਦਰ ਲਾਈਟਾਂ ਕੀਤੀਆਂ ਜਾਣਗੀਆਂ ਚਾਲੂ। ਦੂਜੇ ਪਾਸੇ ਅੰਬਾਲਾ ਤੋਂ ਆਈ ਟੀਮ ਨੇ ਜਦੋਂ ਪਰਮ ਵਾਲੀਆ ਨੂੰ ਬਿਜਲੀ ਮਹਿਕਮੇ ਤੋਂ ਖਪਤ ਬਿੱਲ ਨਾ ਮਿਲਣ ਕਰਕੇ ਲਾਈਟਾਂ ਬੰਦ ਕਰਨ ਦੀ ਆਖੀ ਗੱਲ, ਤਾਂ ਮੌਕੇ ਤੇ ਪਰਮ ਵਾਲੀਆ ਵੱਲੋਂ ਸੁਪਰੀਡੈਂਟ ਨੂੰ ਮੌਕੇ ਤੇ ਲਾਇਆ ਫੋਨ, ਜਿਨ੍ਹਾਂ ਨੇ ਸੋਮਵਾਰ ਨੂੰ ਬਿੱਲ ਦੀ ਕਾਪੀ ਮੁਹੱਈਆ ਕਰਵਾਉਣ ਦੀ ਆਖੀ ਗੱਲ, ਜਿਸ ਤੋਂ ਬਾਅਦ ਗੋਬਿੰਦਗੜ੍ਹ ਸਾਈਡ ਤੋਂ ਪੁਰਾਣੇ ਬੱਸ ਅੱਡੇ ਅਤੇ ਸ਼੍ਰੀ ਗੁਰੂ ਅਮਰਦਾਸ ਮਾਰਕੀਟ ਤੱਕ ਹਾਈਵੇ ਉੱਪਰ ਅਤੇ ਨੀਚੇ ਸ਼ਹਿਰ ਹੋਏਗਾ ਲਾਈਟਾਂ ਨਾਲ ਜਗਮਗ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਪ੍ਰਕਾਸ਼ ਕੁਮਾਰ ਹੈ ਜੀ।
ਤੁਸੀਂ ਕਿ ਕਿਹੜੀ ਜਗ੍ਹਾ ਤੋਂ ਲਾਈਟਾਂ ਠੀਕ ਕਰਨ ਆਏ ਹੋ?
ਮੈਂ ਸਰ ਲੁਧਿਆਣੇ ਤੋਂ ਆਇਆ ਜੀ ਲਾਈਟ।
ਅੱਛਾ, ਤੇ ਇਹ ਸਾਰੀਆਂ ਖੰਨੇ ਵਾਲੀਆਂ ਜਿੰਨੀਆਂ ਖਰਾਬ ਨੇ ਸਾਰੀਆਂ ਠੀਕ?
ਇਹ ਇੱਥੋਂ ਗੁਰਦੁਆਰੇ ਦਾ ਆਪਣੇ ਪੁਲ ਦਾ ਇੱਥੋਂ ਲੈ ਕੇ ਅੱਗੇ ਇੱਧਰ ਸਾਰਾ ਸਾਡੇ ਕੋਲੇ ਹੈ।
ਕੀ ਕਾਰਨ ਨੇ ਜਿਹੜੀਆਂ ਬੰਦ ਸੀਗੀਆਂ?
ਇਹਦੇ 'ਚ ਕਈ ਕਾਰਨ ਨੇ ਜੀ, ਜਿਵੇਂ ਨੇ ਕਈ ਜਗ੍ਹਾ ਤੇ ਚੋਰਾਂ ਨੇ ਤਾਰਾਂ ਖਿੱਚੀਆਂ ਹੋਈਆਂ ਖੰਭਿਆਂ ਤੋਂ, ਕਈ ਜਗ੍ਹਾ ਤੇ ਕੋਈ ਤਾਰ ਕਰੈਕ ਹੋਈ ਹੋ ਗਈ ਹੋਣੀ ਆ।
ਅੱਛਾ,
ਹੁਣ ਮੈਂ ਹੁਣ ਸਾਰੀ ਚੈੱਕ ਕਰਨ ਲੱਗਾ ਜੀ, ਜੇ ਮੈਨੂੰ ਲੋੜ ਪਈ ਪਊਗੀ ਤੇ ਫਿਰ ਮੈਂ ਹਾਈਡਰਾ ਬੁਲਾ ਕੇ ਫਿਰ ਲਾਈਟਾਂ ਰਿਪੇਅਰ ਕਰਵਾਉਂਗਾ ਜੀ।
ਕਦੋਂ ਤੱਕ ਸਾਰੀਆਂ ਚਾਲੂ ਹੋ ਜਾਣਗੀਆਂ?
ਇਹ ਫਿਲਹਾਲ ਤਾਂ ਹੁਣ ਚੱਲ ਰਹੀ ਹੈ, ਹੁਣ ਚੈੱਕ ਕਰ ਲੈਣਾ ਮੈਂ, ਉਸ ਤੋਂ ਬਾਅਦ ਅੱਗੇ ਆਪਣੇ ਅਫਸਰ ਮੇਰੇ ਨੂੰ ਰਿਪੋਰਟ ਦੇ ਦੂੰਗਾ।
ਅੱਛਾ, ਕਿੰਨੇ ਕਿੰਨੇ ਕੁ ਦਿਨ ਲੱਗਣਗੇ ਤੁਹਾਡੇ?
ਹਫਤਾ ਤਾਂ ਲੱਗ ਹੀ ਸਕਦਾ।
ਹਫਤਾ? ਹਫਤੇ ਅੰਦਰ ਸਾਰੀਆਂ ਚਾਲੂ ਹੋ ਜਾਣਗੀਆਂ।
ਹਾਂਜੀ ਹਾਂਜੀ। ਹੁਣ
ਤੇ ਜਿਹੜੀ ਨੀਚੇ ਵਾਲੀ ਲਾਈਟਾਂ ਨੇ, ਉਹਨਾਂ ਦਾ ਕੀ?
ਉਹ ਹਾਂਜੀ, ਉਹ ਵੀ ਚੈੱਕ ਕਰਾਂਗੇ। ਹੁਣ ਅੱਗੇ ਇੱਕ ਪੈਨਲ 'ਚੋਂ ਸਾਰਾ ਪੈਨਲ 'ਚੋਂ ਸਾਰਾ ਸਮਾਨ ਹੀ ਚੋਰੀ ਹੋ ਗਿਆ ਵਾ ਜੀ। ਅੱਗੇ ਲਾਸਟ 'ਚ ਜਿੱਥੇ ਲਾਈਟਾਂ ਖਤਮ ਹੁੰਦੀਆਂ ਨੇ, ਆਪਣਾ ਢਾਬਾ ਹੈਗਾ, ਆਪਣਾ ਢਾਬਾ, ਉਸ ਤੋਂ ਪਹਿਲਾਂ ਗੁਰਦੁਆਰਾ ਵਾ, ਉੱਥੇ ਬਕਸੇ 'ਚੋਂ ਨਾ ਸਾਰਾ ਸਮਾਨ ਹੀ ਚੋਰੀ ਹੋ ਗਿਆ ਵਾ।
ਹਾਂਜੀ, ਅੱਛਾ ਜੀ।
ਹਾਂਜੀ, ਤੇ ਇਹਦੇ ਕਰਕੇ ਹੁਣ ਲਾਈਟਾਂ ਦੀ ਪ੍ਰੋਬਲਮ ਆ ਰਹੀ ਹੈ, ਚੋਰੀਆਂ ਕਰਕੇ ਆ ਰਹੀ ਹੈ ਬਹੁਤ ਜ਼ਿਆਦਾ ਪ੍ਰੋਬਲਮ।
ਤੁਸੀਂ ਵੈਸੇ ਰੂਟੀਨ 'ਚ ਇਹਨਾਂ ਨੂੰ ਚੈੱਕ ਨਹੀਂ ਕਰਦੇ?
ਕਰਦੇ ਜੀ।
ਤੇ ਤੁਹਾਨੂੰ ਕਦ ਪਤਾ ਲੱਗਿਆ ਸਮਾਨ ਚੋਰੀ ਹੋਇਆ?
ਸਾਨੂੰ ਤਾਂ ਕਿੰਨਾ ਹਫ਼ਤੇ ਤੋਂ ਉੱਪਰ ਹੋ ਗਿਆ।
ਲਾਈਟਾਂ ਬੰਦ ਹੋਣ ਨੂੰ ਤਾਂ ਬਹੁਤ ਦੇਰ ਹੋ ਗਈ।
ਨਹੀਂ, ਉਹ ਲਾਈਟਾਂ ਇਹ ਲਈ ਉਹ ਲਾਈਟਾਂ ਤਾਂ ਹੁਣੇ ਬੰਦ ਹੋਈਆਂ ਨੇ ਜੇ ਹਫ਼ਤਾ ਕੁ ਹੋਇਆ ਵਾ ਉਹਨਾਂ ਨੂੰ ਬੰਦ ਹੋਏ ਨੂੰ।
ਜੀ।
ਉਹ ਜਿਹੜੀਆਂ ਲਾਸਟ ਵਾਲੀਆਂ ਨੇ
ਜਦੋਂ ਜੀ ਮੇਰਾ ਨਾਮ ਪਰਮ ਵਾਲੀ ਹੈ ਜੀ।
ਹਾਂਜੀ, ਕੀ ਨਾਂ ਹੈ? ਹਾਂਜੀ ਪਰਮਵਾਲੀਆ ਜੀ, ਆਹ ਆਹ ਲਾਈਟਾਂ ਵਾਲੇ ਤੁਸੀਂ ਬੁਲਾਏ ਨੇ, ਕਿੱਥੋਂ ਬੁਲਾਏ ਨੇ?
ਜੀ, ਤੁਸੀਂ ਜਿਵੇਂ ਦੇਖਿਆ ਨਾ, ਦੋ ਦਿਨ ਪਹਿਲਾਂ ਉਰੇ ਵਿਜ਼ਿਟ ਹੋਈ ਸੀ ਨੈਸ਼ਨਲ ਹਾਈਵੇ ਦੇ ਅਥਾਰਟੀ ਦੇ ਅਫਸਰਾਂ ਦੀ, ਤੇ ਉਦੋਂ ਮਤਲਬ ਕਿ ਸਾਰਾ ਪੁਲ ਦੇ ਐਲੀਵੇਟਡ ਪੁਲ ਦੀ ਜਿਹੜੀ ਆਪਣੀ ਮੰਗ ਸੀ, ਉਹਦਾ ਸਰਵੇ ਤਾਂ ਹੋਇਆ ਹੀ ਸੀ। ਇਸ ਦੇ ਨਾਲ ਅਸੀਂ ਲਾਈਟਾਂ ਦਾ ਜਿਹੜਾ ਇਸ਼ੂ ਸੀਗਾ ਟ੍ਰੈਫਿਕ ਪੁਲਿਸ ਵੱਲੋਂ ਤੇ ਜਿੰਨੇ ਲੋਕਲ ਪੁਲਿਸ ਤੇ ਹੋਰ ਜਿਹੜੇ ਸ਼ਹਿਰ ਵਾਸੀਆਂ ਵੱਲੋਂ ਇਸ਼ੂ ਸੀ ਕਿ ਇਹ ਲਾਈਟਾਂ ਬੰਦ ਰਹਿੰਦੀ ਹੈ ਕਾਫੀ ਟਾਈਮ ਤੋਂ, ਤੇ ਉਸ ਟਾਈਮ ਉਹਨਾਂ ਨੇ ਦੱਸਿਆ ਸੀ ਆ ਜਿਹੜਾ ਬੀਕਾਨੇਰ ਵਾਲਾ ਕੱਟ ਉਤਰਦਾ ਜੀ, ਇਹ ਲੁਧਿਆਣੇ ਦੀ ਏਰੀਆ ਦੇ ਅੰਡਰ ਆਉਂਦਾ ਜੀ, ਐਕਸੀਅਨ ਲੁਧਿਆਣਾ ਦੇ ਏਰੀਆ ਦੇ ਅੰਡਰ। ਤੇ ਉਹਨਾਂ ਨੇ ਅੱਜ ਬੰਦੇ ਭੇਜੇ ਨੇ ਜੀ, ਆ ਦੱਸਿਆ ਇਹਨਾਂ ਨੇ ਜੋ ਵੀ ਕਿ ਹਾਂ ਵੀ ਉਰੇ ਚੋਰੀ ਵਗੈਰਾ ਲੋਕਾਂ ਨੇ, ਜਿਹੜੇ ਚੋਰ ਨੇ ਉਹਨਾਂ ਨੇ ਤਾਰ ਵਗੈਰਾ ਪੱਟ ਕੇ ਲੈ ਗਏ ਨੇ ਜੀ ਉਹ, ਇਸ ਕਰਕੇ ਲਾਈਟਾਂ ਦੀ ਸਾਨੂੰ ਦਿੱਕਤ ਪਰੇਸ਼ਾਨੀ ਆ ਰਹੀ ਹੈ।
ਤੇ ਟੀਮ ਲੁਧਿਆਣੇ ਤੋਂ ਆਈ ਹੈ?
ਟੀਮ ਲੁਧਿਆਣੇ ਤੋਂ ਆਈ ਹੈ ਜੀ।
ਇਹ ਕਿਹੜੀ ਕਿਹੜੀ ਜਗ੍ਹਾ ਜਗ੍ਹਾ ਤੇ ਸਾਰੀਆਂ ਲਾਈਟਾਂ ਠੀਕ ਕਰਨਗੇ?
ਆਹ ਤੁਸੀਂ ਦੇਖ ਰਹੇ ਹੋ ਜਿਵੇਂ ਆਪਣਾ ਦਾਣਾ ਮੰਡੀ ਵਾਲਾ ਮੋੜ ਹੋ ਗਿਆ, ਪਿੱਛੇ ਆਪਣਾ ਢਾਬਾ ਵਾਲਾ ਜਿਹੜਾ ਤੁਸੀਂ ਜਾ ਕੋਲੇ ਤੋਂ ਮਾੜਾ ਇੱਧਰ ਨੂੰ ਆ ਕੇ ਨਾ ਜੀ, ਗ੍ਰੀਨਲੈਂਡ ਹੋਟਲ ਵਾਲਾ ਸਾਈਡ ਹੈ ਜਿਹੜਾ, ਤੇ ਆਪਾਂ ਹੁਣ ਸਮਰਾਲਾ ਚੌਂਕ 'ਤੇ ਖੜ੍ਹੇ ਹਾਂ। ਇਹ ਤੋਂ ਅੱਗੇ ਆ ਜਿਹੜਾ ਪੁਲ ਉਤਰ ਜਾਏਗਾ, ਉੱਥੋਂ ਤੱਕ ਇਹਨਾਂ ਦਾ ਏਰੀਆ ਵਾਲੀ ਟੀਮ ਦਾ। ਉਹ ਤੋਂ ਬਾਅਦ ਜਿਹੜਾ ਏਰੀਆ ਉਹ ਅੰਬਾਲਾ ਵਾਲੀ ਟੀਮ ਦਾ ਹੈ। ਉਹਨਾਂ ਨਾਲ ਮੈਂ ਗੱਲ ਕੀਤੀ ਸੀਗੀ ਕਿ ਹਾਂ ਵੀ ਉਹ ਕਹਿੰਦੇ ਅ, ਸਾਡਾ ਜਿਹੜਾ ਆਪਣੇ ਪੀ ਐਸ ਪੀ ਸੀ ਐਲ ਨਾਲ ਬਿੱਲ ਪੈਂਡਿੰਗ ਪਿਆ ਹੈ, ਤੇ ਅੱਜ ਉਹ ਕਹਿੰਦੇ ਸੀ ਤੁਸੀਂ ਐਕਸੀਅਨ ਤੋਂ ਕਹਿ ਕੇ ਸਾਨੂੰ ਬਿੱਲ ਪ੍ਰੋਵਾਈਡ ਕਰਵਾ ਦਿਓ, ਅਸੀਂ ਭਰਵਾ ਦਾਂਗੇ, ਕਲੀਅਰ ਕਰਾ ਦਾਂਗੇ। ਅੱਜ ਮੈਂ ਐਕਸੀਅਨ ਸਾਹਿਬ ਨੂੰ ਪੁੱਛਿਆ ਵੀ ਸੀਗਾ ਜਿਹੜੇ ਬਿਜਲੀ ਮਹਿਕਮੇ ਦੇ ਨੇ ਖੰਨੇ, ਉਹ ਕਹਿੰਦੇ ਕਿ ਤੁਸੀਂ ਅਹ, ਸਾਨੂੰ ਸੋਮਵਾਰ ਨੂੰ ਯਾਦ ਕਰਾ ਦਿਓ, ਤੁਹਾਨੂੰ ਬਿੱਲ ਪ੍ਰੋਵਾਈਡ ਕਰਾ ਦਾਂਗੇ, ਤੇ ਬਾਕੀ ਜਿਹੜਾ ਕਲੀਅਰ ਕਰਾਉਣ ਦੀ ਜ਼ਿੰਮੇਵਾਰੀ ਉਹ ਵੀ ਸਾਡੀ ਹੋਏਗੀ, ਕਿਉਂਕਿ ਨੈਸ਼ਨਲ ਹਾਈਵੇ ਦਾ ਇਹ ਤੇ ਕੇਂਦਰ ਸਰਕਾਰ ਦਾ ਬਿੱਲ ਹੈ ਇਹ, ਤੇ ਅਸੀਂ ਕੇਂਦਰ ਸਰਕਾਰ ਤੋਂ ਪੂਰੀ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਆ ਬਿੱਲ ਭਰਵਾਇਆ ਜਾਵੇ, ਤੇ ਤਾਂ ਜੋ ਜਿਹੜੀ ਅੱਗੇ ਦੀ ਲਾਈਟਾਂ ਸਾਰੀ ਚੱਲਦੀ ਹੋ ਜਾਣੀ ਹੈ।
ਬਾਕੀ ਜਿਹੜੀ ਆ ਜਿਹੜੀਆਂ ਦੂਸਰੀਆਂ ਨੇ, ਇਹ ਹਫਤੇ ਤੱਕ ਆਉਣ ਜਾਣਗੀਆਂ ਸਾਰੀ ਸੀ।
ਹਾਂਜੀ, ਬਾਕੀ ਜਿਹੜੀ ਹਫ਼ਤਾ ਤਾਂ ਲੱਗੇਗਾ ਹੀ, ਕਿਉਂਕਿ ਅਹ, ਅੱਜ ਇਹਨਾਂ ਨੇ ਚੈੱਕ ਕਰਦੇ ਪਏ ਨੇ ਕਿ ਹਾਂ ਵੀ ਕਿੱਥੇ ਕਿੱਥੇ ਫਾਲਟ ਹੈ।
ਜਿਵੇਂ ਇਹਨਾਂ ਦਾ ਇਹਨਾਂ ਦਾ ਕਹਿਣਾ ਹੈ ਕਿ ਤਾਰਾਂ ਚੋਰੀ ਹੋ ਗਈਆਂ, ਫਿਰ ਉਹ ਤਾਰਾਂ ਨਵੀਆਂ ਪੈਣਗੀਆਂ ਸਾਰੀਆਂ।
ਇਹ ਇਹ ਆਪਾਂ ਪੁੱਛਦੇ ਹਾਂ ਭਾਈ ਸਾਹਿਬ, ਇਹ ਕਿਵੇਂ ਜੇ ਚੋਰੀ ਹੋਈਆਂ?
ਨਵੀਆਂ ਹੀ ਪਾਣੀਆਂ ਪੈਣਗੀਆਂ
ਨਵੀਆਂ ਹੀ ਪੈਣਗੀਆਂ ਜੀ।
ਪੈਣਗੀਆਂ ਜੀ ਤਾਰਾਂ, ਮਸ਼ੀਨ ਬੁਲਾ ਕੇ ਹਾਈਡਰੇ ਨਾਲ।
ਹਾਂਜੀ, ਹਾਈਡ੍ਰੋਲਿਕ ਲੱਗੇਗੀ ਮਸ਼ੀਨ।
ਹਾਂਜੀ ਹਾਂਜੀ, ਉਹ ਫਿਰ ਉਹਦੇ ਨਾਲ ਤਾਰਾਂ ਪੈਣਗੀਆਂ।
ਠੀਕ ਹੈ ਜੀ।